ਮੰਮੀ, ਮੈਂ ਫੇਲ ਆ ਗਿਆ, ਫੇਲ ਆ ਗਿਆ, ਫੇਲ ਆ ਗਿਆ।
ਹਾਂ, ਫੇਲ ਹੈਗਾ, ਬਾਹਲਾ ਭੈੜਾ ਫੇਲ ਹੈ ਸਾਰੇ ਪੇਪਰਾਂ ਦੇ ਨਾ। ਹਾਂ, ਕਹਿੰਦੇ ਜਿੱਥੇ, ਹਾਂ, ਦੀਦੀ ਨੂੰ ਦਿਖਾਵਾਂਗੇ।
ਪੂਰੀ ਖਤਮ ਹੋ ਗਈ ਗੇਮ।
ਹਾਂ ਹੂੰ। ਹੈਲੋ ਦੋਸਤੋ, ਕੀ ਹਾਲ ਨੇ ਜੀ? I hope ਸਾਰੇ ਵਧੀਆ ਹੋਵੋਗੇ। ਤਾਂ ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਬਲੌਗ, ਅੱਜ ਦੇ ਨਵੇਂ ਦਿਨ ਵਿੱਚ। ਤਾਂ ਦੋਸਤੋ, ਅੱਜ ਦਾ ਬਲੌਗ ਹੋਊਗਾ ਛੋਟਾ ਜਿਹਾ, ਕਿਉਂਕਿ ਪਰਮੀਤ ਦਾ ਰਿਜ਼ਲਟ ਹੈ ਅੱਜ ਤੇ ਪਰਮੀਤ ਦੀ ਪੇਰੈਂਟ ਟੀਚਰ ਮੀਟਿੰਗ ਮੀਟਿੰਗ ਹੈ, ਉੱਥੇ ਜਾਵਾਂਗੇ ਜੀ ਅਟੈਂਡ ਕਰਨ। ਤੇ ਨਹਾ ਧੋ ਕੇ ਹੋ ਚੁੱਕਿਆ ਰੈਡੀ, ਪਰਮੀਤ ਵੀ ਨਹਾ ਧੋ ਕੇ ਹੋ ਚੁੱਕਿਆ ਰੈਡੀ ਜੀ। ਤੇ ਚਲੋ ਜੀ, ਇੱਕ ਵਾਰੀ ਸਟੋਰ ਤੇ ਜਾ ਕੇ ਉਹ ਸਟੋਰ ਓਪਨ ਕਰਾ ਕੇ ਉਹ ਤੋਂ ਬਾਅਦ ਜਾਵਾਂਗੇ ਪਰਮੀਤ ਦੀ ਪੇਰੈਂਟਸ ਟੀਚਰ ਮੀਟਿੰਗ ਤੇ, ਤੇ ਦੇਖਦੇ ਹਾਂ ਜੀ ਪਰਮੀਤ ਦਾ ਰਿਜ਼ਲਟ ਕੀ ਆਇਆ ਕੀ ਨਹੀਂ। ਚਲੋ ਜੀ, ਬਣੇ ਰਹੀਓ ਸਾਡੇ ਨਾਲ, ਜੁੜੇ ਰਹੀਓ, ਤਦ ਤੱਕ ਲਈ ਬਾਏ। ਹਾਂਜੀ ਦੋਸਤੋ, ਚਲਦੇ ਹਾਂ ਜੀ ਪਰਮੀਤ ਦਾ ਰਿਜ਼ਲਟ ਦੇਖਣ। ਪਰਮੀਤ ਦਾ ਰਿਜ਼ਲਟ ਹੈ ਅੱਜ, ਕਹਿੰਦੇ ਮੇਰਾ ਰਿਜ਼ਲਟ ਹੈ ਜੀ,
ਮੇਰਾ ਦਿਲ ਜਿੱਲਾ ਟੱਕਿਆ ਦਿਲ ਤੱਕ।
ਰਿਜ਼ਲਟ ਹੈ। ਅਹ ਚਲੋ ਜੀ, ਬਾਏ ਬਾਏ, ਮਿਲਦੇ ਹਾਂ ਜੀ। ਪਰਮੀਤ ਦਾ ਦੇਖੋ ਫਸਟ ਆਇਆ, ਸੈਕਿੰਡ ਆਇਆ ਕਿ ਫੇਲ ਹੋਇਆ ਕਿ ਪਾਸ ਹੋਇਆ। ਠੀਕ ਹੈ ਜੀ, ਓਕੇ ਬਾਏ।
ਮੌਸਮ ਦੇਖ ਲਓ ਕਿੰਨਾ ਸੋਹਣਾ, ਮੌਸਮ ਦੇਖ ਲਓ ਕਿੰਨਾ ਸੋਹਣਾ ਹੈਗਾ।
ਹੂੰ। ਸੋਹਣਾ ਮੈਨੂੰ ਤਾਂ ਲੱਗਿਆ ਨਹੀਂ ਸੋਹਣਾ।
ਕੌਣ ਹੋ ਗਏ ਜੀ? ਹਾਂ ਹਾਂ ਓਕੇ, ਕੀ ਹੋਏਗਾ, ਪਾਸ ਹੋਏਗਾ ਕਿ ਫੇਲ ਆਏਗਾ ਕਿ ਫਸਟ ਆਏਗਾ?
ਕੋਈ ਨਾ, ਉਹ ਤਾਂ ਕਰਦੀ ਆ।
ਠੀਕ ਹੈ, ਚਲੋ ਠੀਕ ਹੈ ਜੀ, ਬਾਏ ਬਾਏ। ਹਾਂਜੀ, ਚਲੋ ਚੱਲਦੇ ਹਾਂ ਜੀ ਪਰਮੀਤ ਦਾ ਰਿਜ਼ਲਟ ਦੇਖਣ। ਇੱਧਰ ਰਿਜ਼ਲਟ ਨਹੀਂ ਦੇਖੇਗਾ? ਬਹਿ ਜਾ ਬਹਿ ਜਾ, ਦੇਖਾਂਗੇ ਤੇਰੇ ਕੀ ਰੰਗ ਲਾਏ। ਮੈਨੂੰ ਵੀ ਪੜ੍ਹਾ ਲਾ, ਮੈਂ ਵੀ ਇੱਥੇ ਆ ਜਾ ਕਰੂੰਗਾ, ਆਪਾਂ ਦੋਨੇ ਪੜ੍ਹਿਆ ਕਰਾਂਗੇ। ਹੈਂ, ਕਿਹੜੀ ਪੋਜੀਸ਼ਨ ਆਈ ਹੈ ਤੇਰੀ? ਫਸਟ ਆਈ ਹੈ, welcome, congratulation. Madam ਨੂੰ ਪੁੱਛ ਲੈ, ਮੈਂ ਆ ਜਾ ਕਰਾਂ ਸਕੂਲ ਇਹਦੇ ਨਾਲ, ਦੋਨੇ ਅਸੀਂ ਬਹਿ ਜਾ ਕਰਾਂਗੇ। ਹੈਂ ਬਸ ਠੀਕ ਹੈ, ਵੱਡਾ ਜਿਹਾ ਬੈਗ ਲੈਵਾਂਗੇ। ਠੀਕ ਹੈ, ਥੋੜ੍ਹਾ ਜਿਹਾ ਰਾਈਟਿੰਗ ਕਰਨੀ ਉਹ ਦੇਣ ਵਾਲਾ ਨਾ ਜੀ, ਰਾਈਟਿੰਗ ਕਰਨੀ ਉਹ ਕਰਨੀ ਇੱਥੇ ਕਰਨੀ ਪੇਰੈਂਟਸ ਦਾ। ਓਕੇ ਜੀ, ਬਾਏ ਜੀ। ਪਰਮੀਤ ਆਇਆ ਜੀ ਫਸਟ, ਪਰਮੀਤ ਨੂੰ ਕੰਗ੍ਰੈਚੁਲੇਸ਼ਨ ਤੇ ਪਰਮੀਤ ਨੇ ਮੈਡਮ ਨੂੰ ਵੀ ਕੰਗ੍ਰੈਚੁਲੇਸ਼ਨ ਜੀ, ਬਹੁਤ ਬਹੁਤ ਵਧਾਈਆਂ। ਤੇ ਠੀਕ ਹੈ ਜੀ, ਹੋ ਗਿਆ ਰਿਜ਼ਲਟ ਦੇਖ ਲਿਆ ਸੀ ਤੇ ਚੱਲ ਹੁਣ ਚੱਲਦੇ ਸਟੋਰ ਤੇ, ਬਾਏ।
ਨੰਬਰ ਵਧੀਆ ਆ ਗਏ ਫਸਟ ਆਇਆ, ਵਧਾਈਆਂ ਜੀ ਫਿਰ।
ਫਸਟ ਆਇਆ, Thank you ਕਹਦੇ। ਫੇਲ ਹੋ ਗਿਆ ਬਈ। ਹਾਂ ਮਨੀਸ਼, ਇਹ ਤਾਂ ਲਾਤੇ ਲਾ ਰਹੇ ਨੇ, ਕਲਰ ਲਾਤੇ
ਫਸਟ ਨਹੀਂ ਆਇਆ?
ਜੀ।
ਕਿੰਨੇ ਪਰਸੈਂਟ ਆਏ ਨੇ?
ਮ- ਮੰਮੀ ਨੂੰ ਨਾ ਮੰਮੀ ਨੂੰ ਨਾ ਪ੍ਰੈਂਕ ਕਰਾਂਗੇ ਆਪਾਂ, ਐਂ ਕਵਾਂਗੇ ਪਰਮੀਤ ਫੇਲ ਹੋ ਗਿਆ। ਚੰਗਾ, ਠੀਕ ਹੈ, ਚੰਗਾ। ਓਏ ਉੱਲੂ ਬਣਾਵਾਂਗੇ, ਚੰਗਾ, ਪ੍ਰੈਂਕ ਕਰਾਂਗੇ। ਹੈਂ, ਚੱਲ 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 ਚੱਲ।
ਮੰਮੀ, ਮੈਂ ਫੇਲ ਆ ਗਿਆ, ਫੇਲ ਆ ਗਿਆ।
ਜਮਾ ਨੰਬਰ ਨਾ ਐਸੀ ਤੈਸੀ ਕਰ ਰੱਖੀ ਇਹਨਾਂ ਨੇ, ਪਤਾ ਨਹੀਂ ਕੀ ਉਹ ਹੈ। ਹੈਂ?
मन तो पहले ही हूँ।
ਹੋਰ
ਮੁਝੇ ਦੇ ਦੋ ਭਾਬੀ।
ਹਲ ਫਸਟ ਆਇਆ।
फर्स्ट है।
हम्म ये आपका मन कह रहा था फिर
मेरे को पता था, मेरा मन कह रहा था, मेरा मन कह रहा था, फिर मेरा मन कह रहा था भी ये तो हो ही नहीं सकता भी परमीत के फेल आवे।
फर्स्ट आया, इसलिए मैं आपका मुंह मीठा कराने ये पेठा लेके आया हूँ। आप खाओगे? हैं?
चलो ही पड़े मिठो करो।
मीठा मीठा मुंह कराने खातर पेठा लेके आया हूँ। ਪ੍ਰੀਤੀ ਨਾਲ ਵੀ ਕਰਾਂਗੇ ਪ੍ਰੈਂਕ। ਪ੍ਰੀਤੀ ਆ ਕੇ ਗਈ ਆਈ ਆਊਗੀ ਨਾ, ਕਰਾਂਗੇ ਪ੍ਰੈਂਕ। ਚੰਗਾ, ਕੀ ਬਣਾਈ ਇਹਨਾਂ?
कुछ नहीं यार, देखो आज मैंने लस्सी बनाई है घर पे, कड़ी नहीं पीने वास्ते भी।
ਅੱਛਾ, ਕੜੀ ਬਣਾਉਂਗੇ ਕਦੋਂ? ਠੀਕ ਆ।
आ देखो,
ਫੇਲ ਹੈਗਾ, ਬਾਹਲਾ ਭੈੜਾ ਫੇਲ ਹੈ। ਸਾਰੇ ਪੇਪਰਾਂ ਦੇ ਨਾ, ਸਾਰੇ ਸਾਰੇ ਪੇਪਰਾਂ ਦੇ ਉਹ ਕਰ ਰੱਖਿਆ ਨੇ, ਕਾਟੇ ਮਟੋਲੇ ਮਾਰ ਕੇ, ਸਾਰੇ ਪੇਪਰਾਂ ਦੇ ਕਾਟੇ ਮਟੋਲੇ ਮਾਰ ਰੱਖੇ ਸੀਗੇ।
बस हटाओ फिर ना इथों। आ देखो मैंने घी भी तपाया, ये मैंने घी काटा है, घी तपाया, डब्बा भर दिया।
ਕੀ? ਹੂੰ ਓਏ ਖੋਲਿਓ ਨਾ, ਮੰਮੀ ਦੇ ਉੱਪਰ ਚੜਾ ਕੇ ਨਾ ਖੜਾ ਜਾ। ਐਡਾ ਭੈੜਾ ਪੇਪਰ ਬਈ ਯਾਰ, ਪਤਾ ਕੀ ਜਲੂਸ ਕੱਢ ਰੱਖਿਆ ਇਹਨੇ।
ਪਤਾ ਕਰੇ ਸੀ
ਹਾਂ, ਮੈਡਮ ਕਹਿੰਦੀ ਕੱਲ੍ਹ ਨੂੰ ਲੈ ਜਾਓ ਸੋਮਵਾਰ ਨੂੰ।
ਉੱਪਰ
ਹਾਂ, ਕਹਿੰਦੀ ਜਿੱਥੇ,
ਪੂਰੀ ਖਤਮ ਹੋ ਗਈ ਗੇਮ।
ਮੈਂ ਤਾਂ ਦੀਦੀ ਨੂੰ ਦਿਖਾਵਾਂ ਵੀ ਅਸੀਂ ਫੀਸ ਦਿੱਤੀ ਨਹੀਂ, ਛੇ ਛੇ ਸੌ ਰੁਪਇਆ ਪਿਛਲੀ ਵਾਰ ਵੀ ਨਾ ਵੀ ਅੱਜ ਪਹਿਲਾਂ ਕਦੇ ਨਹੀਂ ਆਇਆ ਹੈਗਾ
ਹਾਂ, ਦੀਦੀ ਨੂੰ ਦਿਖਾਵਾਂਗੇ। ਹਾਂ, ਹੂੰ ਹੂੰ
ਖਾਣਾ ਪੱਬਜੀ
ਇੰਨਾ।
ਹੂੰ
ਪਾਪਾ ਜੀ, ਪਾਪਾ ਜੀ, ਦੇਖੋ ਮੈਂ ਗੇਮ ਖੇਲੀ ਨਾ,
ਅੱਛਾ,
ਚਾਰਜ ਲਗਾ ਲੈ ਫੋਨ।
ਗੇਮ ਖੇਲੀ।
ਫਸਟ ਆਇਆਗਾ, ਫਸਟ ਆਇਆ। ਗੱਲ ਕਰ, ਪੇਪਰਾਂ 'ਤੇ ਗਲਤੀਆਂ ਵਾਲੀਆਂ ਸੀਗੀਆਂ, ਮੈਂ ਦੇਖ ਕੇ ਆਇਆ ਸੀਗਾ।
ਫਸਟ ਹੈ।
ਹੂੰ
ਉਹ ਦੇ ਦੋ ਹੁਣ ਮੈਨੂੰ ਗੱਡੀ ਦੇ ਦੋ, ਮੈਨੂੰ ਗੱਡੀ ਦੇ ਦੋ।
ਹੈਂ, ਲੈ ਆ ਸੀ ਤੇਰੀ ਗਾਡੀ। ਕੀ ਹੋ ਗਿਆ? ਰੋਈਗਾ ਤਾਂ ਨੰਬਰ ਮੈਂ ਪਹਿਲਾਂ ਗੱਲ ਤਾਂ ਮੰਨਦਾ ਨਹੀਂ, ਗੱਲ ਮੰਨੇਗਾ ਨਾ? ਹੈਂ, ਮੂੰਹ ਕਾਹਦੇ ਕਾਹਦੇ ਵਾਸਤੇ ਕਰ ਰੱਖਿਆ ਚਿੱਟਾ ਚਿੱਟਾ?
ਕੀ ਆਦਾ ਕਿੰਨੀ ਸੋਹਣੀ ਗੱਡੀ ਹੈ। ਅਰੇ ਵੇਲਾ ਕਿੰਨੇ ਕੇ
ਦਿਖਾ।
ਖੋਲੋ ਕੀ ਕਿਵੇਂ।
ਹਾਂਜੀ ਦੋਸਤੋ, ਕੀ ਹਾਲ ਨੇ ਜੀ? I hope ਸਾਰੇ ਵਧੀਆ ਹੋਵੋਗੇ। ਤਾਂ ਦੋਸਤੋ, ਆਏ ਸੀਗੇ ਜੀ ਚਾਹ ਪੀਣ ਤੇ ਕੁੰਵਰ ਨੂੰ ਘਰੇ ਛੱਡਣ, ਤੇ ਇੱਧਰ ਆ ਕੇ ਦੇਖਿਆ ਤਾਂ ਕੜੀ ਬਣੀ ਜਾਂਦੀ ਹੈ, ਤੇ ਆਪਾਂ ਦਿਖਾਵਾਂਗੇ ਜੀ ਤੁਹਾਨੂੰ ਕਿਵੇਂ ਬਣਾਉਂਦੇ ਨੇ ਕੜੀ।
ਅਰੇ ਖੋ ਗੱਡੀ, ਗੱਡੀ, ਗੱਡੀ। ਅਰੇ ਖੋ ਜੀ ਗੱਡੀ।
ਪਾਪਾ ਨੇ
ਪਾਪਾ ਲੈ ਕੇ ਆਏ, ਪਾਪਾ ਲੈ ਕੇ ਆਏ।
ਬਸ ਠੀਕ ਹੈ ਜੀ।
ਦੱਸੋ।
ਦੇਖਿਓ ਫਿਰ ਬਣਾਉਂਦੇ ਆ ਡਿਸ਼, ਆਰਤੀ ਜੀ ਬਣਾ ਰਹੇ ਆ ਡਿਸ਼ ਕੜੀ ਦੀ, ਤੇ ਆਪਾਂ ਦੇਖਾਂਗੇ ਕਿਵੇਂ ਕਿਵੇਂ ਕੀ ਬਣਾਉਂਦੇ ਆ। ये ये घोल रहे हैं जी हमारा बेसन लस्सी में, ऐ दस दी नहीं। और आपको चाहिए होगी थोड़ी सी हरी मिर्च, थोड़ा सा प्याज कटा हुआ, थोड़ा सा लहसुन। लो जी, ये हमने कर दिया गैस चालू, चालू कर दिया, चला दिया हमने गैस। और इधर कर रहे हैं लस्सी में ये मिला रहे हैं बेसन।
लो जी, अभी इसमें डालना है जी तेल सरसों का। कितने चम्मच डालने?
मैं चम्मच चम्मच से नहीं डालती, मैं सीधा ही डाल दूँ।
ये डाल दिया तेल जी। अब इसमें डालेंगे ये क्या है, जीरा?
तेल नहीं, तेल।
जीरा, हाँ तेल। अब इसमें डाल दीजिए जीरा। जीरे को धीमी आंच पे पकने दें।
हम्म।
<laughs> लो जी, अब इसमें डाल दो आप प्याज, मिर्ची जो हमने काट रखी थी ਬਰੀਕ ਬਰੀਕ। ਪੰਜਾਬੀ ਬੋਲਣੀ ਸੀਗੀ ਯਾਰ, ਤੂੰ ਹਿੰਦੀ ਬੁਲਾਤੀ।
कोई ना।
ਇਹਦੇ 'ਚ ਪਾ ਲਓ ਜੀ ਪਿਆਜ਼, ਮਿਰਚਾਂ ਜਿਹੜੀਆਂ ਆਪਾਂ ਕੱਟੀਆਂ ਸੀਗੀਆਂ, ਤੇ ਹੌਲੀ ਹੌਲੀ ਧੀਮੀ ਆਂਚ ਤੇ ਇਹਨੂੰ ਪੱਕਣ ਦਿਓ ਜਿੰਨਾ ਚਿਰ ਬਰਾਊਨ ਬਰਾਊਨ ਨਾ ਹੋ ਜਾਣ। ਤੇ ਛਿੱਲਿਆ ਹੋਇਆ ਲਸਣ ਨੂੰ ਐ ਕੁੱਟ ਕੇ ਜੀ ਕੁੱਟ ਲਓ ਇਹਨੂੰ ਥੋੜੀ ਥੋੜੀ। अब इसी में जो पिसा हुआ लहसुन है इसमें डाल दें जी। ਇਹ ਸੀਗਾ ਜੀ ਆਪਣਾ ਬੇਸਨ ਮਿਲਾਇਆ ਹੋਇਆ ਲੱਸੀ ਦੇ ਵਿੱਚ।
हल नाले नॉर्मल मसाले हैं अपने।
ਡਾਲੇ ਜੀ ਨਾਰਮਲ ਮਸਾਲੇ ਜੀ ਆਪਣੇ ਘਰੇ ਜਿਹੜੇ ਹੁੰਦੇ ਆ, ਧਨੀਆ ਪਾਊਡਰ,
धनिया पाउडर है, हल्दी पाउडर,
ਹਲਦੀ ਪਾਊਡਰ ਹੈ ਜੀ,
ठीक है, इनमें थोड़ी सी लाल।
ਥੋੜੀ ਜੀ ਲਾਲ ਮਿਰਚ। ਲਾਲ ਮਿਰਚ ਅਸੀਂ ਖਾਂਦੇ ਨਹੀਂ, ਹਰੀ ਮਿਰਚ ਹੀ ਖਾਂਦੇ ਆ, ਪਰ ਥੋੜਾ ਜਿਹਾ ਸਵਾਦ ਅਨੁਸਾਰ ਅਗਰ ਟੇਸਟ ਤੁਸੀਂ ਪਾਉਣਾ ਤਾਂ ਪਾ ਸਕਦੇ ਹੋ।
अभी इसको मिलाएंगे ऐसे,
ਅਬ ਇਸਕੋ ਮਿਲਾਓ ਜੀ ਵਧੀਆ ਢੰਗ ਤਰੀਕੇ ਨਾਲ।
फिर आप ये डाल देंगे सब।
ਥੋੜਾ ਜਿਹਾ ਮਿਲਾਉਣ ਤੋਂ ਬਾਅਦ ਇਹਦੇ ਚ ਪਾ ਦਿਓ ਜੀ ਲੱਸੀ ਜਿਹਦੇ ਬੇਸਨ ਮਿਲਾਇਆ ਹੋਇਆ ਸੀਗਾ ਆਪਾਂ। ਲਓ ਜੀ, ਨਾਲ ਦੀ ਨਾਲ ਇਹਨੂੰ ਪਾ ਕੇ ਜੀ ਥੋੜਾ ਥੋੜਾ ਹਿਲਾਉਂਦੇ ਰਹੋ ਤਾਂ ਜੋ ਇਹ ਫਟੇ ਨਾ।
इसमें डालेंगे थोड़ा पानी।
अब इसमें डाल दो जी थोड़ा सा पानी, थोड़ा ही थोड़ा सा पानी। अच्छा, पानी मचेगा जी, मचेगा पानी।
मचूगा मैं घंटा सारा सारा वो करना, पूरा उबाल आएगा फिर उसके बाद बनेगा। अभी तो
अब इसको आप धीमी आंच पे करके जी अब इसको पकने दें।
डालेंगे तो
नमक रह गया क्या? अब इसमें डाले जी स्वाद अनुसार अपने नमक। अब इसको जी धीमी आंच पे पकने दें और धीरे धीरे इसको हिलाते रहें कड़छी के साथ। ਹੁਣ ਜੀ ਇਹਨੂੰ ਥੋੜੀ ਥੋੜੀ ਕੜਛੀ ਨਾਲ ਮਾਰੀ ਜਾਓ ਤੇ ਥੋੜੀ ਜੀ ਗੈਸ ਕਰ ਲਓ ਮੀਡੀਅਮ ਫਲੇਮ ਤੇ, ਤੇ ਇਹਨੂੰ ਕੜਛੀ ਮਾਰ ਕੇ ਇਹਨੂੰ ਹਿਲਾਉਂਦੇ ਰਹੋ
और नीचे जाके धीरे।
ਜਿੰਨਾ ਚਿਰ ਇਹਨੂੰ ਉਬਾਲਾ ਨਹੀਂ ਆਉਂਦਾ। ਇਹਨੇ ਕੜਛੀ ਫੇਰੇ ਜਾਓ ਤੇ ਜਦੋਂ ਉਬਾਲਾ ਆ ਗਿਆ ਉਹ ਤੋਂ ਬਾਅਦ ਹੌਲੀ ਛੱਡ ਦਿਓ ਤੇ ਰਿੱਝੇ ਜਾਊਗੀ ਤੇ ਉਹ ਤੋਂ ਬਾਅਦ ਹੋ ਜਾਊਗੀ ਕੜ੍ਹੀ ਆਪਣੀ ਬਣ ਕੇ ਤਿਆਰ। ਆ ਗਿਆ ਕਲਰ, ਦੇਖੋ ਜੀ ਆ ਗਿਆ ਕਲਰ।
हम्म
ਤੇ ਜਿੰਨਾ ਚਿਰ ਉਬਾਲਾ ਨਹੀਂ ਆਉਂਦਾ ਇਹਨਾਂ ਚੋਂ ਐਵੇਂ ਕਰੀ ਜਾਓ, ਇਹਨੂੰ ਕੜਛੀ ਮਾਰੀ ਜਾਓ, ਮਾਰੀ ਜਾਓ, ਤੇ ਉਹ ਤੋਂ ਬਾਅਦ ਇਹਨੂੰ ਧੀਮੀ ਧੀਮੀ ਆਂਚ ਤੇ ਪੱਕਣ ਦਿਓ।
मारे जाओ मारे जाओ।
ਦੇਖੋ ਜੀ, ਉਹਨਾਂ ਨੇ ਮੇਥੀ ਨੂੰ ਐ ਕਰਨਾ ਤੇ ਸੁੱਕੀ ਮੇਥੀ ਨੂੰ ਵਿੱਚੋਂ ਇਹਦੇ ਕੱਢ ਕੇ ਹੋਰ ਪਾਉਂਗੇ? ਕੁਆਂਟੀਟੀ ਦੇਖ ਲਓ ਜੀ ਕਿੰਨੀ ਕੁ ਪਾਉਣੀ ਹੈ, ਕੁਆਂਟੀਟੀ ਹਿਸਾਬ ਨਾਲ। ਲਓ ਜੀ, ਉਬਾਲਾ ਆ ਚੁੱਕਿਆ ਹੈ ਤੇ ਇਹਨੂੰ ਤੋਂ ਬਾਅਦ ਹੁਣ ਧੀਮੀ ਧੀਮੀ ਆਂਚ ਤੇ ਮੀਡੀਅਮ ਫਲੋ ਤੇ ਪੱਕਣ ਦਿਓ ਤੇ ਤੁਹਾਡੀ ਕੜੀ ਹੋ ਜੂਗੀ ਬਣ ਕੇ ਤਿਆਰ। ਠੀਕ ਹੈ ਜੀ, ਉਬਾਲਾ ਆ ਚੁੱਕਿਆ ਹੈ।
उबाला आ चुका है इसमें, अब गैस कर देंगे कम। हाँ,
ਠੀਕ ਹੈ ਜੀ, ਤੇ ਹੁਣ ਇਹਨੂੰ ਪੱਕੀ ਜਾਣ ਦਿਓ, ਇੱਕ ਡੇਢ ਘੰਟੇ ਪੱਕਣ ਦਿਓ, ਉਸ ਤੋਂ ਬਾਅਦ ਇਹ ਤੁਹਾਡੀ ਕੜੀ ਹੋ ਜੂ ਤਿਆਰ।
ये एक डेढ़ घंटा पकोगी हमें।
ਠੀਕ ਹੈ ਜੀ ਗਾਇਜ਼, ਇਹ ਸੀਗਾ ਜੀ ਅੱਜ ਦਾ ਸਾਡਾ ਬਲੌਗ ਸੈਚਰਡੇ ਦਾ, ਤੇ ਜਿਹਦੇ ਵਿੱਚ ਪਰਮੀਤ ਦਾ ਰਿਜ਼ਲਟ ਦੇਖਣਾ ਸੀਗਾ। ਤੁਹਾਡੇ ਭਾਬੀ ਆਰਤੀ ਜੀ ਕੜੀ ਬਣਾ ਰਹੇ ਸੀਗੇ ਤੇ ਮੈਂ ਕਿਹਾ ਚੱਲ ਇਹ ਵੀ ਬਲੌਗ ਦੇ ਵਿੱਚ ਪਾ ਦਿੰਨੇ ਆ, ਕੁੜੀਆਂ ਆਪਣੀਆਂ ਦੇਖ ਲੈਣਗੀਆਂ ਕਿਵੇਂ ਕੜੀ ਕੁੜੀ ਬਣਾਉਣੀ ਹੁੰਦੀ ਹੈ। ਤੇ ਠੀਕ ਹੈ ਜੀ, ਅੱਜ ਦਾ ਬਲੌਗ ਇੰਨਾ ਹੀ, ਮਿਲਦੇ ਆ ਕਿਸੇ ਹੋਰ ਦਿਨ ਕਿਸੇ ਹੋਰ ਬਲੌਗ ਦੇ ਵਿੱਚ। ਤਦ ਤੱਕ ਲਈ ਰਾਮ ਰਾਮ, ਸਤਿ ਸ਼੍ਰੀ ਅਕਾਲ, ਬਾਏ, ਖੁਦਾ ਹਾਫਿਜ਼। ਤੇ ਜਿਹੜੇ ਮੇਰੇ ਨਵੇਂ ਵੀਰ ਆਉਂਦੇ ਨੇ ਜੀ, ਸਾਡਾ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਲਾਈਕ ਕਰ ਦਿਓ ਤੇ ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਵੀ ਕਰ ਦਿਓ ਤਾਂ ਜੋ ਸਾਨੂੰ ਸਾਨੂੰ ਥੋੜ੍ਹੀ ਜਿਹੀ ਸਪੋਰਟ ਮਿਲ ਸਕੇ। ਠੀਕ ਹੈ ਜੀ, ਮਿਲਦੇ ਆ ਕਿਸੇ ਹੋਰ ਦਿਨ ਹੋਰ ਦਿਨ ਕਿਸੇ ਹੋਰ ਬਲੌਗ ਦੇ ਵਿੱਚ। ਤਦ ਤੱਕ ਲਈ ਰਾਮ ਰਾਮ, ਬਾਏ, ਸਤਿ ਸ਼੍ਰੀ ਅਕਾਲ।